ਬਈ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਪਹੁੰਚੇ ਹਾਂ ਮਹਾਰਾਜਾ ਅਗਰਸੈਨ ਪਾਰਕ, ਜੈਤੋ ਬਠਿੰਡਾ ਰੋਡ। ਇੱਥੇ ਨਾ ਕਾਫੀ ਇਕੱਠ ਜਿਹਾ ਹੋਇਆ ਪਿਆ ਸੀਗਾ ਤੇ ਆਪਾਂ ਪਤਾ ਨਹੀਂ ਕੀ ਕਰ ਰਹੇ ਆ ਤੇ ਪੁੱਛਦੇ ਆ ਬਾਈਆਂ ਨੂੰ। ਆਜੋ। ਟੋਟੇ ਟਾਹੇ ਪੱਟੀ ਜਾਂਦੇ ਆ, ਨਾਲ ਸਪਰੇਅ ਵੀ ਕਰੀ ਜਾਂਦਾ ਇੱਕ ਬਾਈ। ਪਤਾ ਨਹੀਂ ਕੀ ਚੱਕਰ ਆ ਇੱਥੇ।
ਇਹ ਕਦੋਂ ਬਈ ਟੋਏ ਜਿਹੇ ਪੱਟੀ ਨੇ, ਕੀ ਜੁਗਾੜ ਕੀ ਆ ਇਹ?
ਪਤਾ ਨਹੀਂ ਕੀ ਗੱਲ ਆ, ਪੁੱਛਦੇ ਆ ਅੱਗੇ। ਆਜੋ ਬਾਈਆਂ ਨੂੰ। ਉੱਧਰ ਆ ਪੱਟਦੇ ਟੋਏ ਬਾਈ, ਆਜੋ ਦਿਖਾਉਣੇ ਆ ਤੁਹਾਨੂੰ।
ਤੇ ਬਸ ਢੰਗ ਹੀ ਆ ਬਸ ਉਹਦਾ ਠੀਕ ਆ ਘੁਮਾ ਦੇ ਕੰਮ।
ਕੀ ਪ੍ਰੋਗਰਾਮ ਆ ਬਾਈ ਇੱਥੇ, ਦੱਸੋਗੇ ਮਾੜਾ ਜਿਹਾ?
ਇਹ ਬਾਈ ਜੀ, ਹਾਂਜੀ, ਦੱਸਾਂਗੇ ਜੀ। ਇਹ ਬਾਈ ਜੀ ਪੌਦੇ ਲਾ ਰਹੇ ਆ।
ਅੱਛਾ ਜੀ,
ਕੱਲ੍ਹ ਨੂੰ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦਾ ਇਨਸਾਨ ਦਾ ਜਨਮ ਦਿਨ ਆ, 14 ਅਗਸਤ, 15 ਅਗਸਤ ਨੂੰ।
ਠੀਕ ਹੈ ਜੀ, ਠੀਕ ਹੈ ਜੀ।
ਇਹ ਡੇਰਾ ਸੱਚਾ ਸੌਦਾ ਪੌਦੇ ਦੀ ਸੇਵਾ ਕਰ ਰਿਹਾ।
ਇਹ ਤੁਹਾਨੂੰ ਫਿਰ ਕਿਵੇਂ ਸੁੱਝੀ ਇਹ ਗੱਲ?
ਇਹ ਸਾਨੂੰ ਸਾਡੇ ਗੁਰੂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਨੇ, ਇਨਸਾਨ ਨੇ ਇਹ ਸਿੱਖਿਆ ਦਿੱਤੀ ਹੈ ਜੀ।
ਹਾਂਜੀ, ਠੀਕ ਹੈ ਜੀ। ਤੇ ਇਹਦਾ ਕੀ ਫਾਇਦਾ ਹੋਊਗਾ ਜੀ ਲੋਕਾਂ ਨੂੰ?
ਇਹਦਾ ਫਾਇਦਾ ਬਹੁਤ ਹੈ ਜੀ, ਜੋ ਵਾਤਾਵਰਨ ਸਾਫ਼ ਹੋਊਗਾ, ਸ਼ੁੱਧ ਹੋਊਗਾ।
ਠੀਕ ਹੈ ਜੀ। ਤੇ ਤੁਹਾਨੂੰ ਕੀ ਫਾਇਦਾ ਇਹਦਾ? ਤੁਸੀਂ ਆਪਦਾ ਟਾਈਮ ਖਰਾਬ ਕਰ ਰਹੇ ਹੋ, ਤੁਹਾਡਾ ਟਾਈਮ ਖਰਾਬ ਹੋ ਰਿਹਾ ਜੀ।
ਸਾਨੂੰ ਬਹੁਤ ਖੁਸ਼ੀ ਮਿਲਦੀ ਹੈ ਜੀ। ਨਹੀਂ, ਟਾਈਮ ਨਹੀਂ ਖਰਾਬ ਹੋ ਰਿਹਾ ਜੀ। ਸਾਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਇਹ ਸੇਵਾ ਕਰਕੇ।
ਅੱਛਾ ਜੀ, ਠੀਕ ਹੈ ਜੀ। ਚਲੋ ਆਜੋ ਜੀ, ਹੋਰ ਅੱਗੇ ਬਾਈਆਂ ਨੂੰ ਪੁੱਛਦੇ ਹਾਂ ਆਪਾਂ।
ਧੰਨਵਾਦ ਜੀ, Thank you ਜੀ।
ਬਹੁਤ ਲੱਗੇ ਪਏ ਇਹਨਾਂ ਦੇ ਸੇਵਾਦਾਰ ਬਈ ਇੱਥੇ ਡੇਰਾ ਸੱਚਾ ਸੌਦਾ ਸਿਰਸਾ ਦੇ।
ਪੁਰਾਣਾ ਦਰਖਤ।
ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿਵੇਂ ਇੱਥੇ ਬਈ ਟੋਏ ਟਾਹੇ ਜੇ ਪੁੱਟ ਰਹੇ, ਕੀ ਪ੍ਰੋਗਰਾਮ ਹੈ ਇੱਥੇ?
ਇਹ ਬਾਈ ਆਪਣੇ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਦੇ ਸਿੱਖਿਆ ਦੇ ਅਸੀਂ ਚੱਲ ਰਹੇ ਹਾਂ,
ਹਾਂਜੀ,
ਠੀਕ ਹੈ ਜੀ,
ਜੋ ਦੇਸ਼ ਦੇ 15 ਅਗਸਤ ਜੋ ਦਿਨ ਆਉਂਦਾ ਹੈ, ਉਹ ਹਰ ਸਾਲ ਅਸੀਂ ਇਸ ਤਰ੍ਹਾਂ ਹੀ ਪੌਦੇ ਲਾਉਂਦੇ ਹਾਂ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਤੁਹਾਨੂੰ ਇਹਦਾ ਕੀ ਫਾਇਦਾ ਹੁੰਦਾ ਜੀ?
ਜੋ
ਤੁਸੀਂ ਇਹਦਾ ਟਾਈਮ ਖਰਾਬ ਕਰ ਰਹੇ ਆ।
ਟਾਈਮ ਤੋਂ ਅਸੀਂ ਆਪਦੇ ਸਤਿਗੁਰ ਦੀ ਸਿੱਖਿਆ 'ਤੇ ਚੱਲ ਰਹੇ ਹਾਂ ਜੀ।
ਅੱਛਾ ਜੀ,
ਸਾਨੂੰ ਜਿਵੇਂ ਉਹ ਗਾਈਡ ਕਰਦੇ ਆ, ਅਸੀਂ ਦੁਨੀਆ ਦੇ ਵਿੱਚ ਵਿਚਰ ਰਹੇ ਹਾਂ, ਸਾਨੂੰ ਉਹਨਾਂ ਦੀ ਸਿੱਖਿਆ ਨਾਲ ਥੋੜ੍ਹਾ ਜਿਹਾ।
ਹਾਂਜੀ, ਠੀਕ ਹੈ। ਵੈਸੇ ਦਰਖਤ ਤਾਂ ਲਾਉਣੇ ਚਾਹੀਦੇ ਆ, ਬਹੁਤ ਚੰਗੀ ਗੱਲ ਆ, ਲੋਕ ਅੱਜ ਕੱਲ੍ਹ ਪੱਟ ਰਹੇ ਆ, ਪਰ ਤੁਸੀਂ ਜਿਹੜਾ ਇਹ ਸਪੈਸ਼ਲ ਆਏ ਆ ਅੱਜ, ਤੁਹਾਡਾ ਟਾਈਮ ਵੀ ਖਰਾਬ ਹੋ ਰਿਹਾ,
ਹਾਂਜੀ,
ਤੇ ਵੀ ਤੁਹਾਡਾ ਕੀ ਮਕਸਦ ਆ ਇਹ?
ਇਹ ਮਕਸਦ ਸਰ ਇਹ ਆ ਵੀ 15 ਅਗਸਤ ਨੂੰ ਇੱਕ ਤਾਂ ਦੇਸ਼ ਆਜ਼ਾਦ ਹੋਇਆ ਸੀ ਆਪਣਾ ਜੀ, ਇੱਕ ਸਾਡੇ ਸਤਿਗੁਰੂ ਜੀ ਦਾ ਸੰਤ ਡਾਕਟਰ ਰਾਮ ਰਹੀਮ ਸਿੰਘ ਜੀ ਦਾ ਜਨਮ ਦਿਨ ਹੁੰਦਾ ਜੀ।
ਹਾਂਜੀ, ਅੱਛਾ, ਠੀਕ ਆ।
ਅਸੀਂ ਉਹਨਾਂ ਨੂੰ ਉਪਹਾਰ ਦੇਣ ਲਈ, ਤੋਹਫਾ ਦੇਣ ਲਈ ਲਾ ਲਓ, ਤੋਹਫੇ ਦੇ ਤੌਰ ਤੇ ਅਸੀਂ ਪੌਦਾ ਰੋਪਣ ਕਰਦੇ ਹਾਂ।
ਤੋਹਫੇ ਦੇ ਤੌਰ ਤੇ ਅੱਛਾ ਤੁਸੀਂ ਦਰਖਤ ਲਗਾ ਰਹੇ ਹੋ। ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ।
ਬਹੁਤ ਸਾਡਾ ਮੈਂ ਰੱਬ ਹੈ ਜੋਦੇ ਵਾਸਤੇ।
ਬਈ ਤੂੰ ਇਹ ਕੀ ਕਰ ਰਿਹਾ ਜੀ ਇੱਥੇ? ਆਹ ਫੱਟੀ ਚੱਕੀ ਆ ਬਾਈ, ਟੋਏ ਪੱਟੀ ਜਾਂਦੇ ਆ, ਕਹਿੰਦੇ ਦਰਖਤ ਲਾਉਣੇ ਆ।
ਆ ਬਾਈ ਦਾ ਯਾਰ ਕੁੱਟਣ ਵਾਲੇ ਵਾਂਗੂ ਡਾਂਗ ਚੱਕੀ ਫਿਰਦਾ ਬਾਈ, ਚੱਕਰ ਕੀ ਆ ਇਹ?
ਆ ਬਾਈ ਨੂੰ ਮੈਕ ਦੇ ਦੇ ਯਾਰ।
ਮੈਂ ਤਾਂ ਪਹਿਲਾਂ ਲਾ ਸਕਦੇ।
ਇਹ ਬਾਈ ਸੋਟੀ ਲਈ ਫਿਰਦਾ, ਬੰਦੇ ਬੰਦੇ ਕੁੱਟਣੇ ਆ?
ਨਹੀਂ ਨਹੀਂ ਬਾਈ, ਅਸੀਂ ਦਰਖਤ ਲਗਾਉਣ ਵਾਸਤੇ ਪੌਦੇ ਲਾਉਂਦੇ ਹਾਂ ਅਸੀਂ ਹਰ ਸਾਲ। ਡਾਕਟਰ ਸੰਤ ਗੁਰਮੀਤ ਰਾਮ ਰਹੀਮ ਸਿੰਘ ਜੀ ਊਂਸਾ ਦਾ ਜਨਮ ਦਿਨ ਹੁੰਦਾ 15 ਅਗਸਤ ਨੂੰ।
ਠੀਕ ਆ ਜੀ।
ਠੀਕ ਹੈ ਜੀ,
ਅਸੀਂ ਉਹਨਾਂ ਦੇ ਜਨਮ ਦਿਨ ਤੇ ਉਹਨਾਂ ਨੂੰ ਤੋਹਫੇ ਦੇ ਤੌਰ ਤੇ ਅਸੀਂ ਇਹ ਪੌਦੇ ਲਾਉਂਦੇ ਹਾਂ, ਹਰ ਸਾਲ ਹੀ ਲਾਉਂਦੇ ਹਾਂ ਅਸੀਂ।
ਠੀਕ ਹੈ ਜੀ,
ਪੂਰੇ ਇੰਡੀਆ 'ਚ, ਪੂਰੇ ਵਰਲਡ 'ਚ ਪੌਦੇ ਲੱਗਦੇ ਆ, ਇਹ ਲੱਖਾਂ ਕਰੋੜਾਂ ਪੌਦੇ ਲਾਉਂਦੇ ਹਾਂ ਅਸੀਂ ਤੇ ਬਾਅਦ 'ਚ ਅਸੀਂ ਉਹਨਾਂ ਦੀ ਸਾਂਭ ਸੰਭਾਲ ਵੀ ਕਰਦੇ ਹਾਂ ਅਸੀਂ ਉਹਨਾਂ ਦੀ, ਤੇ ਪੂਰੇ ਮਿਣ ਕੇ ਲਾਈ ਦੀ ਜਗ੍ਹਾ ਉਸ ਹਿਸਾਬ ਨਾਲ ਵੀ ਕੱਲ੍ਹ ਨੂੰ ਕੋਈ ਦਿੱਕਤ ਨਾ ਆਵੇ ਕਿਸੇ ਵੀ ਪੌਦੇ ਨੂੰ, ਉਸ ਹਿਸਾਬ ਨਾਲ ਅਸੀਂ।
ਬਹੁਤ ਵਧੀਆ ਗੱਲ ਆ। ਅੱਛਾ, ਠੀਕ ਹੈ। ਸਾਨੂੰ ਤਾਂ ਲੱਗਿਆ ਸੋਟੀ ਚੱਕੀ ਫਿਰਦੇ ਆ ਵੀ ਕੋਈ ਕੁੱਟ ਕੱਟਣਾ।
ਨਹੀਂ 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 ਬਾਈ, ਇਹਨਾਂ ਦੇ ਦਰਖਤਾਂ ਦੀ ਜਗ੍ਹਾ ਮਿਣ ਕੇ ਇਹਨਾਂ ਦਾ ਪੂਰਾ ਸਾਈਜ਼ ਅਸੀਂ ਪ੍ਰੋਪਰ ਸਾਂਭ ਸੰਭਾਲ ਕਰਦੇ ਇਹਨਾਂ ਦੀ ਹਰ ਸਾਲ।
ਠੀਕ ਹੈ। ਇਹ ਫਿਰ ਤੁਸੀਂ ਸਪੈਸ਼ਲ ਤੁਹਾਨੂੰ ਸੱਦਿਆ ਜਾਂਦਾ, ਪੈਸੇ ਦੇ ਕੇ ਸੱਦਿਆ ਜਾਂਦਾ ਜਾਂ ਫ੍ਰੀ ਕੋਈ ਸੇਵਾ ਜੀ ਤੁਹਾਡੀ?
ਨਹੀਂ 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 ਬਾਈ ਜੀ, ਅਸੀਂ ਸੇਵਾ ਦੇ ਤੌਰ ਤੇ ਸਾਡੇ ਦਿਲੋਂ ਇੱਛਾ, ਅਸੀਂ ਆਪਦੀ ਦਿਲੋਂ ਆਉਂਦੇ ਹਾਂ ਖੁਸ਼ੀ ਨਾਲ, ਸ਼ਰਧਾ ਦੇ ਤੌਰ
ਅੱਛਾ, ਸ਼ਰਧਾ ਤੁਹਾਡੀ ਭਾਵਨਾ ਗੁਰੂ ਪ੍ਰਤੀ।
ਇੱਕ ਬਾਈ ਜੀ ਐਂ ਗੱਲ ਆ, ਐਂ ਹੋਵੇ ਤੁਸੀਂ ਲਾ ਕੇ ਤੇ ਤੁਰ ਜਾਓ, ਮੁੜ ਕੇ ਇਹਦੀ ਕੋਈ ਸਾਂਭ ਸੰਭਾਲ ਨਾ ਹੋਵੇ।
ਨਹੀਂ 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 ਜੀ, ਅਸੀਂ ਹਰੇਕ ਸਾਲ ਹੀ ਲਾਉਂਦੇ ਹਾਂ ਜੀ ਅਲੱਗ-ਅਲੱਗ ਜਗ੍ਹਾ ਤੇ, ਜਿੱਥੇ ਵੀ ਕੋਈ ਜਗ੍ਹਾ ਹੁੰਦੀ ਹੈ ਸਾਂਝੀ ਸਾਰਿਆਂ ਦੀ, ਸਾਰਿਆਂ ਤੋਂ ਪੁੱਛ ਕੇ।
ਠੀਕ ਹੈ,
ਤੇ ਇਹ ਪੌਦੇ ਲੰਮੇ ਚੱਲਦੇ ਆ ਇਸ ਨਾਲ, ਕੋਈ ਵੀ ਇਹਨਾਂ ਚੋਂ ਪੱਟਿਆ ਨਹੀਂ ਜਾਂਦਾ ਪੌਦਾ।
ਠੀਕ ਹੈ।
ਅਸੀਂ ਸਾਂਭ ਸੰਭਾਲ ਪੂਰੀ ਕਰਦੇ ਹਾਂ, ਘਾਹ ਇਹਨਾਂ ਦਾ ਜਿੰਨਾ ਵੀ ਟਾਈਮ ਦੇ ਤੌਰ ਤੇ ਪਾਣੀ ਇਹਨਾਂ ਨੂੰ ਜਿਹੜਾ ਦੇਣਾ ਹੁੰਦਾ, ਅਸੀਂ ਟਾਈਮ ਟਾਈਮ ਤੇ ਇਹਨਾਂ ਦੀ ਦੇਖਭਾਲ ਕਰਦੇ ਹਾਂ।
ਇਹ ਫਿਰ ਤੁਸੀਂ ਕਿੱਥੇ ਲਾਉਣੇ ਜੀ, ਜਗ੍ਹਾ ਕਿੱਥੋਂ ਮਿਲਦੀ ਹੈ ਤੁਹਾਨੂੰ ਇਹ?
ਜਗ੍ਹਾ ਕੋਈ ਵੀ ਸਾਂਝੀ ਪੁੱਛ ਲਈਦੀ ਹੈ, ਪਾਰਕ ਹੋ ਗਿਆ, ਜਿਵੇਂ ਕੋਈ ਸਰਕਾਰੀ ਸੰਸਥਾ ਦਾ ਜੇ ਕੋਈ ਕਹਿੰਦਾ ਅਫਸਰ ਸਾਨੂੰ ਵੀ ਇਹ ਜਗ੍ਹਾ ਤੇ ਲਾ ਦਿਓ, ਪੌਦਿਆਂ ਦੀ ਲੋੜ ਆ, ਅਸੀਂ ਉੱਥੇ ਲਾ ਦਿੰਦੇ।
ਠੀਕ ਹੈ, ਸਪੈਸ਼ਲ ਨਹੀਂ ਕੋਈ ਪੱਕੀ?
ਪਰ ਉਹ ਆ ਵੀ ਅਸੀਂ ਉਹਨਾਂ ਨੂੰ ਕਿਹਾ ਜਾਂਦਾ ਵੀ ਅਸੀਂ ਕਾਫੀ ਲੰਮੇ ਸਮੇਂ ਲਈ ਬਹੁਤ ਚਲਾਉਂਦੇ ਹਾਂ।
ਠੀਕ ਹੈ, ਠੀਕ ਹੈ। ਮਤਲਬ ਕੋਈ ਸਪੈਸ਼ਲ ਜਗ੍ਹਾ ਐ ਨਿਸ਼ਚਿਤ ਨਹੀਂ ਪੱਕੀ ਇੱਥੇ ਹੀ ਲਾਉਣੇ ਆ, ਕਿਤੇ ਵੀ ਕੋਈ ਜਗ੍ਹਾ ਮਿਲਦੀ ਆ?
ਨਹੀਂ ਨਹੀਂ ਨਹੀਂ, ਪੱਕੀ ਨਹੀਂ, ਹਰ ਸਾਲ ਨਵੀਂ ਜਗ੍ਹਾ ਤੇ ਜਿੱਥੇ ਵੀ ਲੋੜ ਹੁੰਦੀ ਹੈ, ਜਿੱਥੇ ਪੌਦੇ ਲੰਮਾ ਸਮਾਂ ਚੱਲਣ ਤੇ ਫਾਇਦਾ ਦੇ ਸਕਣ।
ਠੀਕ ਹੈ ਜੀ, ਠੀਕ ਹੈ। ਬਹੁਤ ਬਹੁਤ ਆ ਬਾਈ ਇੱਕ ਡਰੰਮੀ ਪਾਈ ਫਿਰਦਾ ਯਾਰ ਇੱਥੇ ਸ਼ਹਿਰ ਦੇ ਵਿੱਚ। ਬਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਡਰੰਮੀ ਕਿਵੇਂ ਚੱਕੀ ਆ ਬਈ ਸ਼ਹਿਰ ਦੇ ਵਿੱਚ? ਇੱਥੇ ਇਹ ਤਾਂ ਖੇਤਾਂ ਵਾਲੀ ਹੁੰਦੀ ਆ ਆਪਣੀ ਡਰੰਮੀ ਸਪਰੇਅ ਕਰਦੇ ਆ, ਦੱਸੋਗੇ ਮਾੜਾ ਜਿਹਾ ਸਾਨੂੰ?
ਬਾਈ ਅਸੀਂ ਇੱਥੇ, ਹਾਂਜੀ ਹਾਂਜੀ ਜ਼ਰੂਰ ਜੀ। ਇਹ ਬਾਈ ਅਸੀਂ ਇੱਥੇ ਦਵਾਈ ਛਿੜਕ ਰਹੇ ਹਾਂ, ਇਹ ਰਾਉਂਡ ਅਪ ਆ, ਇਹਦੇ ਨਾਲ ਕੋਈ ਬੱਚਿਆਂ ਨੂੰ ਅਸਰ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਇਹਦੇ ਨਾਲ।
ਠੀਕ ਹੈ। ਨਹੀਂ ਇਹ ਕਾਹਦੇ ਵਾਸਤੇ ਛਿੜਕਦੇ ਆ ਇੱਥੇ?
ਤੇ ਇਹਦੀ
ਵੀ ਇੱਥੇ ਹੈ ਤਾਂ ਹੈ ਨਹੀਂ ਕੋਈ, ਨਾ ਕੋਈ ਮਤਲਬ ਤੁਹਾਡੀ ਫਸਲਵਾੜੀ ਆ ਇੱਥੇ, ਇਹਦਾ ਮੈਦਾਨ ਆ।
ਇਹ ਪਾਰਕ ਹੈ ਜੀ, ਇਹਦੇ ਵਿੱਚ ਛੋਟੇ ਛੋਟੇ ਬੱਚੇ ਖੇਡਣ ਆਉਂਦੇ ਆ।
ਠੀਕ ਹੈ ਜੀ।
ਤੇ ਆਹ ਰੁੱਖ ਹੁੰਦੇ ਜਿਹੜੇ ਸੱਪ ਸਲੂਤਿਆਂ ਦੇ ਰੁੱਖ ਹੁੰਦੇ ਆ।
ਅੱਛਾ ਜੀ,
ਉਸ ਅਸੀਂ ਕੱਲ੍ਹ ਨੂੰ ਬੂਟੇ ਲਾ ਰਹੇ ਹਾਂ ਇੱਥੇ, ਇਸ ਕਰਕੇ ਅਸੀਂ ਇਹਦੀ ਸਫਾਈ ਕਰ ਰਹੇ ਹਾਂ ਅਸੀਂ।
ਅੱਛਾ ਜੀ, ਠੀਕ ਹੈ,
ਤੇ ਇਹਦੇ ਨਾਲ ਵੀ ਹੁਣ 2-3 ਮਹੀਨੇ ਘਾਹ ਨਹੀਂ ਹੁੰਦਾ ਇਹ ਨਾਲ।
ਠੀਕ ਹੈ ਜੀ,
ਉਹ ਤੋਂ ਬਾਅਦ ਅਸੀਂ ਫਿਰ ਸਫਾਈ ਕਰਾਂਗੇ, ਜਿਵੇਂ ਵੀ ਸਾਨੂੰ ਕੋਈ ਮੈਸੇਜ ਆਊਗਾ ਅਸੀਂ ਉਵੇਂ ਇਹਦੀ ਸਫਾਈ ਕਰ ਦਾਂਗੇ।
ਠੀਕ ਹੈ।
ਤੇ ਇਹਦੇ ਨਾਲ ਫਿਰ ਬੂਟਿਆਂ ਨਾਲ ਇਹਦਾ ਕੀ ਸੰਪਰਕ ਹੈ ਜੀ ਦਵਾਈ ਦਾ?
ਇਹਦੇ ਨਾਲ ਬੂਟਿਆਂ ਨਾਲ ਐਂ ਜੀ, ਜੇ ਘਾਹ ਤੇ ਦਵਾਈ ਨਾ ਛਿੜਕੀ ਤੇ ਬੂਟੇ ਨੱਪੇ ਜਾਣਗੇ, ਛੋਟੇ ਬੂਟੇ ਹੋਣਗੇ ਤੇ ਇਸ ਕਰਕੇ ਵੀ ਪਾਸੇ
ਅਗਰ ਬੂਟੇ ਤੁਸੀਂ ਲਾ ਕੇ ਉੱਠ ਜਾਓਗੇ ਤੇ ਉਸ ਤੋਂ ਬਾਅਦ ਘਾਹ ਫੇਰ ਹੋ ਜੂਗਾ ਬਈ।
ਉਸ ਤੋਂ ਬਾਅਦ ਜਦੋਂ ਇਹ ਨਾ ਜੀ, ਅਸੀਂ ਇਹ ਹੁਣ 2 ਮਹੀਨੇ ਨਹੀਂ ਹੁੰਦਾ ਇਹ ਨਾਲ।
ਫਿਰ ਤੁਸੀਂ ਸਪਰੇਅ ਰੋਜ਼ ਕਰਨ ਆਇਆ ਕਰੋਗੇ? ਅੱਛਾ।
ਤੇ ਜੇ 2 ਮਹੀਨੇ ਬਾਅਦ ਉੱਠਿਆ, ਸਾਨੂੰ ਜਿਹੜੇ ਸਾਡੇ ਜ਼ਿੰਮੇਵਾਰ ਉਹ ਦੱਸਣਗੇ ਸਾਨੂੰ ਇਹ ਵੀ ਅਸੀਂ ਉਸ ਤੋਂ ਬਾਅਦ ਫਿਰ ਦਵਾਈ ਮਾਰਦੇ ਹਾਂ ਜੀ। ਕੋਈ ਇਹਦਾ ਪੈਸਾ ਨਹੀਂ, ਅਸੀਂ ਆਪਦੇ ਖਰਚੇ ਤੇ ਲਿਆਂਦੀ ਆ, ਸਾਡਾ ਆਪਦਾ ਖਰਚਾ।
ਠੀਕ ਹੈ, ਸੇਵਾ ਕਰਦੇ ਹੋ ਤੁਸੀਂ?
ਹਾਂਜੀ, ਸਾਡੀ ਸੇਵਾ ਵਾ।
ਠੀਕ ਹੈ। ਇਹ ਵਧੀਆ ਲੱਗਿਆ ਤੁਹਾਡਾ ਉਪਰਾਲਾ ਬਈ ਸਾਨੂੰ।
ਹਾਂਜੀ।
ਵੈਸੇ ਬੂਟੇ ਲਾਉਣੇ ਬਹੁਤ ਵਧੀਆ ਗੱਲ ਆ, ਅੱਜ ਕੱਲ੍ਹ ਲਾਉਂਦੇ ਨਹੀਂ ਲੋਕ, ਪੱਟੀ ਜਾ ਰਹੇ ਆ।
ਨਹੀਂ, ਬੂਟੇ ਆਪਾਂ ਨੂੰ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ ਜੀ, ਇਹਦੇ ਨਾਲ ਆਪਣਾ
ਅੱਗੇ ਵੀ ਲੋਕਾਂ ਨੂੰ ਨਾਲੇ ਬੱਚਿਆਂ ਨੂੰ ਇਹਦੇ ਨਾਲ ਵਧੀਆ ਚੰਗੀ ਜਾਣਕਾਰੀ ਮਿਲਦੀ ਹੈ, ਨਾਲੇ ਤਾਂ ਨਾਲੇ ਆਪਣਾ ਵਾਤਾਵਰਨ ਸਾਫ਼ ਰਹਿੰਦਾ।
ਹਾਂਜੀ,
ਸਾਨੂੰ ਬਹੁਤ ਵਧੀਆ ਲੱਗਿਆ, ਧੰਨਵਾਦ ਤੁਹਾਡਾ ਬਹੁਤ ਬਹੁਤ।
ਓਕੇ ਜੀ।
ਬੱਚੇ ਬਈ ਇੱਧਰ ਚਿੱਲ ਕਰੀ ਜਾਂਦੇ ਆ, ਖੇਡੀ ਜਾਂਦੇ ਆ ਪੂਰਾ ਵਧੀਆ, ਓਕੇ। ਬਈ ਆਪਾਂ ਅੰਦਰਲਿਆਂ ਦੀ ਬਹੁਤ ਰਾਏ ਲੈ ਲਈ, ਸਾਰੀ ਗੱਲਬਾਤ ਆਪਾਂ ਪਤਾ ਕਰ ਲਈ ਆ। ਹੁਣ ਬਾਹਰਲਿਆਂ ਦੇ ਕੀ ਵਿਚਾਰ ਆ, ਇਹ ਆਪਾਂ ਸੁਣਦੇ ਆ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਆਪਣੇ ਤੁਹਾਡੇ ਕੀ ਵਿਚਾਰ ਨੇ, ਆਪਣੇ ਜਿਹੜੇ ਡੇਰਾ ਸੱਚਾ ਸੌਦਾ ਦੇ ਆਪਣੇ ਸੇਵਾਦਾਰ ਆ, ਇੱਥੇ ਬੂਟੇ ਲਾਉਣ ਆਏ ਆ?
ਬਹੁਤ ਵਧੀਆ ਵਿਚਾਰ ਹੈ। ਸੱਚੇ ਸੌਦੇ ਵਾਲਿਆਂ ਦਾ ਬਹੁਤ ਧੰਨਵਾਦ ਕਰਦੇ ਆ।
ਅੱਛਾ ਜੀ।
ਜਿਨ੍ਹਾਂ ਨੇ ਬਹੁਤ ਵਧੀਆ ਆਪਦਾ ਮਿਹਨਤ ਕਰਕੇ ਇਹਦੀ ਸਾਫ਼ ਸਫਾਈ ਕੀਤੀ ਹੈ। ਹਾਂਜੀ।
ਠੀਕ ਹੈ।
ਤੇ ਬਹੁਤ ਖੁੱਲ੍ਹੇ ਦਿਲ ਨਾਲ ਕੰਮ ਕਰ ਰਹੇ ਆ। ਅਸੀਂ ਪਰਮੇਸ਼ਰ ਦਾ ਬਹੁਤ ਲੱਖਾਂ ਵਾਰੀ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਪਹਿਲਾਂ ਵੀ ਤੁਹਾਡੇ ਇਲਾਕੇ 'ਚ ਕੋਈ ਹੋਰ ਇਸ ਤਰ੍ਹਾਂ ਦੇ ਸੇਵਾਦਾਰ ਆਏ ਹੋਣ ਜਾਂ ਕੋਈ ਕਿਸੇ ਧਰਮ ਦੇ?
ਪਹਿਲਾਂ ਅਸੀਂ ਆਪ ਹੀ ਕਰਦੇ ਹੁੰਦੇ ਸੀ।
ਠੀਕ ਹੈ ਜੀ।
ਸਾਡੇ ਨਾਲ ਪੰਜ ਚਾਰ ਯਾਰ ਦੋਸਤ ਸੀ ਸੇਵਾ ਦਾ, ਅਸੀਂ ਕਲੈਕਸ਼ਨ ਕਰਕੇ ਆਪ ਹੀ ਕਰਦੇ ਹੁੰਦੇ।
ਠੀਕ ਹੈ ਜੀ।
ਇਹ ਤੁਹਾਡਾ ਅਸੀਂ ਬਹੁਤ ਜਿੰਨਾ ਵੀ ਧੰਨਵਾਦ ਕਰ ਦਈਏ ਥੋੜ੍ਹਾ ਹੈ।
ਠੀਕ ਹੈ ਜੀ। ਹਾਂਜੀ। ਠੀਕ ਹੈ। ਤੁਸੀਂ ਬਾਈ ਜੀ ਕੀ ਕਹਿਣਾ ਚਾਹੋਗੇ ਉਹਨਾਂ ਬਾਰੇ?
ਤੇ ਇਹ ਕਹਿਣਾ ਚਾਹੁੰਦੇ ਆ ਵੀ ਬਹੁਤ ਵਧੀਆ ਕੰਮ ਹੈ ਜਿਹੜਾ ਡੇਰਾ ਸੱਚਾ ਸੌਦਾ ਵਾਲਿਆਂ ਨੇ ਇਹ ਜਿਵੇਂ ਪੌਦੇ ਲਾਉਣਾ ਤੇ ਬਾਕੀ ਜਿਹੜੀ ਸਫਾਈ ਦਾ ਕੰਮ ਹੈ।
ਹਾਂਜੀ।
ਹੋਰ ਕੋਈ ਇਹ ਮਾਨਵਤਾ ਦੀ ਸੇਵਾ ਕਰਨੀ ਹੈ। ਠੀਕ ਹੈ ਜੀ, ਬਹੁਤ ਵਧੀਆ ਕੰਮ ਹੈ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ। ਸਾਰੇ ਇਹਨਾਂ ਦਾ ਜਿਹੜੇ ਬਣਿਆ ਵਾ ਕਲੱਬ, ਉਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਕੰਮ ਕੀਤਾ, ਬਹੁਤ ਵਧੀਆ ਕਰ ਰਹੇ ਆ।
ਠੀਕ ਹੈ।
ਇਹ ਸਾਡੇ ਕੋਲ ਇੱਥੇ ਆਏ ਵੀ ਇਹਨਾਂ ਨੇ ਬੇਨਤੀ ਕੀਤੀ ਵੀ ਅਸੀਂ ਪੌਦੇ ਲਾਉਣੇ ਆ।
ਬਹੁਤ ਵਧੀਆ,
ਠੀਕ ਹੈ ਜੀ।
ਤੇ ਇਹ ਸਾਡਾ ਜਿਹੜਾ ਬਣਿਆ ਵਾ ਇੱਥੇ ਪਾਰਕ ਬਣਿਆ ਵਾ, ਇਹਦੇ ਵਿੱਚ ਇਹ ਕਮੀ ਸੀਗੀ ਬਹੁਤ ਜ਼ਿਆਦਾ, ਇਹਨਾਂ ਨੇ ਘਾਹ ਦੀ ਸਫਾਈ ਕੀਤੀ ਹੈ, ਹੁਣ ਪੌਦੇ ਲਾ ਰਹੇ ਆ ਤੇ ਗਾਂਹ ਨੂੰ ਇਹਨਾਂ ਦੀ ਜਿਹੜੀ ਸਾਂਭ ਸੰਭਾਲ ਵੀ ਇਹ ਕਰਨਗੇ।
ਠੀਕ ਹੈ ਜੀ। ਠੀਕ ਹੈ ਜੀ।
ਅਸੀਂ ਇਹਨਾਂ ਨੂੰ ਪੂਰਾ ਸਹਿਯੋਗ ਦੇਵਾਂਗੇ ਤੇ ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅਸੀਂ ਇਹਨਾਂ ਦਾ ਜੀ ਇਹ ਪਾਰਕ ਤੇ ਕਬਜ਼ੇ ਹੋਏ ਸੀ।
ਅੱਛਾ ਜੀ।
ਤੇ ਕਬਜ਼ਿਆਂ ਪਿੱਛੇ ਅਸੀਂ ਬਹੁਤ ਲੜਾਈਆਂ ਕੀਤੀਆਂ।
ਠੀਕ ਹੈ ਜੀ।
ਤੇ ਇਹ ਪਾਰਕ ਬਣਾਇਆ ਸੀ ਮੁਹੰਮਦ ਸਦੀਕ ਜੀ ਆਪਣੇ ਘਰੇ ਬੈਠ ਕੇ।
ਠੀਕ ਹੈ ਜੀ।
ਇਹਦੇ ਵਾਸਤੇ ਜੋ ਕਲੈਕਸ਼ਨ ਸਾਨੂੰ ਦੇ ਕੇ ਗਈ, ਔਰ ਬੜਾ ਸਾਰੀ ਮੰਡੀ ਦੇ ਸਹਿਯੋਗ ਨਾਲ ਇਹ ਬਹੁਤ ਵਧੀਆ ਪਾਰਕ ਬਣਿਆ। ਔਰ ਸੱਚੇ ਸੌਦੇ ਵਾਲਿਆਂ ਦਾ ਅਸੀਂ ਕਦੇ ਅਹਿਸਾਨ ਹੀ ਨਹੀਂ ਭੁੱਲ ਸਕਦੇ।
ਅਸੀਂ ਇਹਨਾਂ ਦਾ ਲੱਖਾਂ ਵਾਰੀ ਧੰਨਵਾਦ ਕਰਦੇ ਹਾਂ, ਪਰਮੇਸ਼ਰ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਇਹ ਜਿਹੜੇ ਸੇਵਕ ਹੈ ਇਹਨਾਂ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ। ਅਸੀਂ ਤਾਂ ਦੁਆ ਹੀ ਕਰਦੇ ਹਾਂ ਪਰਮੇਸ਼ਰ ਤੋਂ।
ਜੇ ਆਪਾਂ ਜੀ ਇੱਕ ਗੱਲ ਕਰੀਏ ਵੀ ਸਮਾਜ ਨੂੰ ਇਹਦੇ ਨਾਲ ਕੀ ਸੰਦੇਸ਼ ਮਿਲਦਾ ਹੈ?
ਸਮਾਜ ਨੂੰ ਇਹ ਬਹੁਤ ਵੱਡਾ ਸੰਦੇਸ਼ ਮਿਲਦਾ ਹੈ ਵੀ ਸੇਵਾ ਹੈ, ਇਹ ਸੇਵਾ ਕਰਨੀ ਚਾਹੀਦੀ ਹੈ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ, ਰਲ ਕੇ ਕਰਨੀ ਚਾਹੀਦੀ ਹੈ ਤੇ ਇਹਦੇ ਨਾਲ ਬਹੁਤ ਵਧੀਆ ਕੰਮ ਹੁੰਦੇ ਹੈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਇਹ ਉਪਰਾਲਾ ਜੀ, ਜਿਹੜਾ ਉਪਰਾਲਾ ਵੀ ਇਹ ਕੋਈ ਕੋਈ ਕਰ ਸਕਦਾ, ਹਰੇਕ ਬੰਦਾ ਉਪਰਾਲਾ ਨਹੀਂ ਕਰ ਸਕਦਾ।
ਹਰ ਇੱਕ ਬੰਦੇ ਦਾ ਜੀ ਕਰਦਾ। ਇਹ ਉਹ ਜਿਹੜਾ ਉਪਰਾਲਾ ਆਪਣੇ ਤੁਸੀਂ ਕਰ ਰਹੇ ਹੋ, ਇਹ ਤਾਂ ਜਿੰਨਾ ਮੈਂ ਕਹਿ ਦਾਂ ਓਨਾ ਹੀ ਥੋੜ੍ਹਾ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਧੰਨਵਾਦ ਜੀ ਬਾਈ ਜੀ, ਬਹੁਤ ਬਹੁਤ ਤੁਹਾਡਾ।
ਧੰਨਵਾਦ ਜੀ।